ਹਾਜ਼ਰੀਨ, ਟੀਮ ਕੋਡ ਚੌਦਾਂ ਪੇਸ਼ ਕਰਦੀ ਹੈ ਸਕਿਟ ਫਿੱਟ ਹੈ ਦੋ।
ਪਰਚਾ ਦਰਜ ਕਰਾਵਾਂਗੇ। ਸੱਚ ਕਿਹਾ ਸਿਆਣਿਆਂ ਨੇ, ਖਾਧਾ ਪੀਤੀ ਨਾਲ ਜਾਣਾ, ਸੋ ਰੱਜ ਕੇ ਖਾਓ, ਰੱਜ ਕੇ ਪੀਓ। ਆ ਨਾ ਨਾ ਨਾ, ਆਹ ਕੰਮ ਨਹੀਂ ਕਰਨਾ। ਹਵਾ ਪ੍ਰਦੂਸ਼ਣ ਤਾਂ ਪਹਿਲੀ ਬਹੁਤ ਹੈ, ਜੇ ਘਟਾਉਣੀ ਨਹੀਂ ਤਾਂ ਵਧਾਉਣੀ ਵੀ ਕਿਉਂ ਹੈ?
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਕਿਵੇਂ ਪਿੱਟਰ ਪਿੱਟਰ ਜੇ ਝਾਕੀ ਜਾਂਦੇ ਹੋ? ਮੈਨੂੰ ਲੱਗਦਾ ਤੁਸੀਂ ਮੈਨੂੰ ਪਛਾਣਿਆ ਨਹੀਂ। ਲਾਓ ਕਦਮ, ਲਾਓ ਲਾਓ। ਚਲੋ ਮੈਂ ਤੁਹਾਡੀ ਹੈਲਪ ਕਰਦਾ। ਜਿਹੜਾ ਚਿੱਟਾ ਹੁੰਦਾ ਉਹਨੂੰ ਕੀ ਕਹਿੰਦੇ ਆ? ਗੋਰਾ। ਕਾਲੇ ਨੂੰ? ਕਾਲੂ। ਮੋਟੇ ਨੂੰ? ਹਾਥੀ। ਪਤਲੇ ਨੂੰ? ਸੁੱਕਾ। ਤੁਹਾਡੇ ਕੋਲ ਚਾਰ ਆਪਸ਼ਨਾਂ। ਦੱਸੋ ਕਿ ਮੇਰੀ ਸਲਿਮ ਟ੍ਰਿਮ ਫਿੱਟ ਬਾਡੀ ਦੀ ਕਿਹੜਾ ਨਾਂ ਸੂਟ ਕਰਦਾ? ਕਮਜ਼ੋਰੀ। ਕਿਹੜਾ ਬੋਲਿਆ, ਕਿਹੜਾ ਬੋਲਿਆ?
ਕੁੱਤਿਆ ਹਰਾਮਜ਼ਾਦਿਆ, ਤੈਨੂੰ ਮੈਂ ਖੜਾਉਂਦੀ ਆ, ਕੌਣ ਬਣੇਗਾ ਕਰੋੜਪਤੀ?
ਦੀਦੀ, ਕੁੱਤਾ ਨਹੀਂ ਹੈਗੀ, ਇਹ ਹੈਗੀ ਜੀ ਪੰਜਾਬ ਦੀ ਪਿਟਬੁਲ।
ਓਏ ਚੌਲ, ਜੇ ਤੇਰੇ ਕੁਲਚੇ ਨਾ ਖਿਲਾਰੇ ਨਾ, ਮੈਨੂੰ ਪੰਜਾਬੀ ਕਿਹਨੇ ਕਹਿਣਾ?
ਗਾਲ ਕਿਹਨੂੰ ਕੱਢਿਆ ਵਾ?
ਤੈਨੂੰ।
ਲਫੇਰਾ ਵਿੱਚ ਮੂੰਹ ਤੇ।
ਮਾਫ ਕਰੀ ਭੈਣੇ, ਭੋਲਾ ਸੱਟ ਨਹੀਂ ਵੱਜੀ। ਝਾੜੂ ਚ ਪਹਿਲਾਂ ਵਾਲੀ ਗੱਲ ਰਹੀ ਨਹੀਂ, ਇਹ ਵੀ ਬਸ ਗੱਲਾਂ ਜੋਗਾ ਹੀ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਅਗਲੇ ਨੇ ਦੋ ਸਾਲ ਚ ਦੂਜਾ ਵਿਆਹ ਕਰਾ ਲਿਆ, ਨਿਆਣਾ ਕਰ ਲਿਆ, ਹਾਲੇ ਤੂੰ ਕਹਿੰਦਾ ਗੱਲਾਂ ਜੋਗਾ।
ਜੁਗਨੂ ਹਾਜ਼ਰ ਹੈ।
ਜਿਹੜੀਆਂ ਕੁਆਲਟੀਆਂ ਤੂੰ ਗਿਣਾ ਰਹੀ ਹੈ ਨਾ, ਇਸੇ ਨੂੰ ਵਿਕਾਸ ਕਹਿੰਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਜੇ ਪਹਿਲਾਂ ਪਤਾ ਹੁੰਦਾ ਵਿਕਾਸ ਉਹਨੇ ਖੁਦ ਦਾ ਕਰਨਾ, ਕੀ ਲੋੜ ਸੀ ਉਹਨੂੰ ਮੂਹਰੇ ਲਾਉਣ ਦੀ? ਪਹਿਲਾਂ ਨਹੀਂ ਠੀਕ ਸੀ, ਨਾਲੇ ਜੀ ਜਾਨ ਵਾਲੀ ਲੱਗਦਾ ਸੀ।
ਮੈਂ ਧਾਰਾ ਵੀ ਕੱਢ ਲੈਣਾ। ਕੀ ਗੱਲ ਕਰਦੀ ਹੈ?
ਉਹ ਤਾਂ ਗੱਲ ਠੀਕ ਹੈ, ਪਰ ਤੂੰ ਹੈ ਕੌਣ?
ਤੇ ਮੈਂ ਤੇਰੀ ਕਿਡਨੀ ਆ, ਤੇਰੇ ਬੱਬਰ ਚੋਂ ਨਿਕਲ ਕੇ ਆਈ ਆ।
ਮੇਰਾ ਪੁਰਜਾ ਇੰਨਾ ਸੋਹਣਾ ਆਪ ਕੇ ਨਾਲੇ ਉਹ ਤੋਂ ਨਹੀਂ ਸੀ ਹੁੰਦੀਆਂ, ਤੂੰ ਕੱਲੀ ਤੁਰੀ ਫਿਰਦੀ ਐ।
ਇੱਕ ਕਿਡਨੀ ਵੇਚ ਕੇ ਤੂੰ ਬਿੱਲੋ ਦੀ ਕੈਨੇਡਾ ਦੀ ਫੀਸ ਨਹੀਂ ਸੀ ਭਰੀ।
ਭੁੱਲ ਗਿਆ? ਇਹਨੂੰ ਕਿਵੇਂ ਭੁੱਲ ਜੂ? ਨਾਲ ਤਾਂ ਮੇਰਾ ਪੈਂਤੀ ਲੱਖ ਲਵਾ ਗਈ, ਹੁਣ ਕਹਿੰਦੀ ਤੈਨੂੰ ਬਾਹਰ ਨਹੀਂ ਬੁਲਾ ਸਕਦੀ।
ਜੇ ਪੈਂਤੀ ਲੱਖ ਲਾਉਣੇ ਸੀ, ਇੱਥੇ ਕੋਈ ਕੰਮ ਕਾਰ ਸ਼ੁਰੂ ਕਰ ਲੈਂਦਾ, ਕੀ ਲੋੜ ਸੀ ਬਾਹਰ ਜਾਣ ਦੀ?
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਮੇਰੀ ਛੱਡ, ਤੂੰ ਦੱਸ ਤੂੰ ਬਾਹਰ ਕੀ ਲੈਣ ਆਈ ਆ?
ਸੀਮਾ ਹੈਦਰ ਸਚਿਨ ਵਾਸਤੇ ਪਾਕਿਸਤਾਨ ਤੋਂ ਇੰਡੀਆ ਆ ਗਈ ਨਾ, ਮੈਂ ਤੇਰੇ ਬੱਬਰ ਚੋਂ ਬਾਹਰ ਨਹੀਂ ਆ ਸਕਦੀ?
ਹਾਏ ਮੇਰੀ ਜਾਨ, ਮੈਂ ਇੰਨਾ ਪਿਆਰ ਕਰਦੀ ਆ।
ਪਰਾਂ ਮਰਾ, ਇਹ ਪੰਜਾਬ ਹੈ, ਕਲਕੱਤਾ ਜਾਂ ਮਣੀਪੁਰ ਨਹੀਂ। ਸਾਡੇ ਵਾਲੀ ਇੱਜ਼ਤ ਦੀ ਗੱਲ ਲਾ ਵੀ ਸਕਦੇ ਤੇ ਲਹਾ ਵੀ ਸਕਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਮਾਫ ਕਰੀ ਭੈਣੇ, ਪਰ ਤੂੰ ਬਾਹਰ ਲੈਣ ਕੀ ਆਈ ਆ?
ਇਹ ਦੋ ਘੰਟੇ ਹੋ ਗਏ ਟੱਪੀ ਜਾਂਦੇ ਨੂੰ। ਵੇ ਜਾਇਆ।
ਕਿੱਥੇ?
ਇੱਕ ਨੰਬਰ ਆ।
ਉਹ ਇੱਕ ਨੰਬਰ ਤਾਂ ਮੈਂ ਜਾਵਾਂ, ਪਰ ਮੇਰੀ ਸਾਰੀ ਪੀਤੀ ਲੈ ਜੂ, ਫੇਰ ਮੈਨੂੰ ਹੋਰ ਲਿਆਉਣੀ ਪਊ।
ਵੇ ਅੰਦਰ ਮਰਨਾ।
ਹੋਰ ਤੂੰ ਕੌਣ ਹੈ?
ਜਿਹਨੂੰ ਤੂੰ ਸਟੀਲ ਦਾ ਕਹਿੰਦਾ ਉਹੀ ਆ।
ਅੱਛਾ, ਤੂੰ ਮੇਰਾ ਲੀਵਰ ਓਏ। ਆਹੋ, ਉਹ ਗੱਲ ਤਾਂ ਠੀਕ ਹੈ, ਪਰ ਇਹਨਾਂ ਫੁੱਲਿਆ ਜਿਹਾ ਕਿਵੇਂ ਫਿਰਦਾ?
ਫੱਟੀ ਆ ਨਾ ਵੀਰੇ।
ਵੇ ਜਾ
ਓ ਜਾਓ ਨਾ, ਮਸਾ ਤਾਂ ਦੋ ਸ਼ਰਾਬੀ ਭਰਾ ਇਕੱਠੇ ਹੋਏ ਆ, ਅੱਧੀਆ ਪਊਆ ਤਾਂ ਬਣਦਾ।
ਜਾਂਦਾ ਨਹੀਂ ਕੁੱਤਾ।
ਕੁੱਤਾ ਨਹੀਂ ਹੈਗੀ, ਪਿੱਠਬੁਲ ਹੈਗੀ।
ਚੱਲ ਯਾਰ।
ਓਏ ਨਾ ਭਰਾਵਾ, ਤੂੰ ਤਾਂ ਜਾ ਕੇ ਸੌ ਜਾਏਗਾ, ਮੁੜ ਕੇ ਦਿਲ, ਦਿਮਾਗ, ਫੇਫੜੇ ਮੇਰੀ ਮਾਂ ਭੈਣ ਇੱਕ ਕਰੀ ਰੱਖਦੇ ਆ।
ਓਏ ਉਹ ਕਿਉਂ?
ਅੱਗੇ ਤੂੰ ਚਮੜਾਉਣਾ ਇਹਨੂੰ, ਇੱਕ ਵਾਰ ਫੇਲ ਹੋ ਜਾ, ਸੁਰਤ ਟਿਕਾਣੇ ਆ ਜੂ।
ਐਡਾ ਕੀ ਚੱਕਰ ਹੈ ਯਾਰ? ਯਾਰ ਦਸਵੀਂ ਚ ਇੱਕ ਵਾਰੀ ਤੇ ਬਾਰ੍ਹਵੀਂ ਚ ਦੋ ਵਾਰੀ ਫੇਲ ਹੋਇਆ ਵੀਰੇ।
ਉਹ ਪੜ੍ਹਾਈ ਚੋਂ ਫੇਲ ਹੋ ਤਾਂ ਚੱਲ ਜੂ, ਜੇ ਮੈਂ ਫੇਲ ਹੋ ਗਿਆ ਨਾ, ਮੁੜ ਕੇ ਤਾਂ ਰਾਮ ਨਾਮ ਸੱਤ ਹੀ ਹੋਣਾ।
ਸਹੀ ਗੱਲ ਹੈ, ਸਹੀ ਗੱਲ ਹੈ।
ਆ ਦੀਦੀ, ਆ ਖੜਾ ਕੁੱਤਾ, ਜਾਂਦਾ ਨਹੀਂ।
ਦੀਦੀ, ਕੁੱਤਾ ਨਹੀਂ ਹੈਗਾ, ਪਿੱਠਬੁਲ ਹੈਗਾ।
ਵੇ ਕਿਉਂ ਲਹੂ ਪੀਂਦਾ ਜਵਾਕੜੀ ਦਾ, ਜਾਂਦਾ ਕਿਉਂ ਨਹੀਂ?
ਓਏ ਆ ਕਿਹਦਾ ਜਵਾਕ ਆ ਓਏ? ਕੁੱਤਾ ਕੀ ਗੱਲ ਚ ਨਾ ਗੱਲ ਬੈਠੀ ਆ?
ਵੇ ਮੈਂ ਤੇਰੀ ਆਂਤੜੀ ਆ।
ਤੇਰਾ ਮੇਰੇ ਢਿੱਡ 'ਚ ਕੀ ਕੰਮ ਆ?
ਜਿਹੜਾ ਤੂੰ ਦਿਨ ਵਿੱਚ ਸਾਰਾ ਦਿਨ ਅੰਬ ਖਾਣ ਖਾਣਾ, ਉਹਨੂੰ ਪਚਾਉਣ ਦਾ ਕੰਮ ਮੈਂ ਤਾਂ ਕਰਦੀ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ ਜਿਹੜਾ ਕੁਝ ਵੀ ਖਾਣਾ ਤੈਨੂੰ ਸਾਰਾ ਕੁਝ ਪਤਾ ਹੁੰਦਾ।
ਆਹੋ।
ਭੈਣ ਬਣ ਕੇ ਕਿਸੇ ਨੂੰ ਦੱਸੀ ਨਾ, ਮੈਂ ਪੀਰ ਮੂੰਹ ਚੱਕ ਕੇ ਲੱਡੂ ਖਾ ਗਿਆ ਸੀ।
ਤੁਸੀਂ ਨਾ ਸੁਧਰੀਆ, ਹੁਣ ਚੋਰੀਆਂ ਕਰਨੇ ਲੱਗ ਗਿਆ।
ਵੇ ਇੱਥੇ ਮੰਤਰੀ ਸ਼ਹੀਦਾਂ ਦੇ ਕੱਫਣ ਖਾ ਗਏ, ਐਨ ਆਰ I ਦੀਆਂ ਕੋਠੀਆਂ ਖਾ ਗਏ, ਬਜ਼ੁਰਗਾਂ ਦੀਆਂ ਪੈਨਸ਼ਨਾਂ ਖਾ ਗਏ, ਤੂੰ ਲੱਡੂਆਂ ਨੂੰ ਰੋਈ ਜਾਂਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਇੰਨਾ ਕੁਝ ਕਹਿ ਕੇ ਇਹਨਾਂ ਦਾ ਤੇਜ਼ਾਬ ਨਹੀਂ ਬਣਦਾ।
ਪੰਜਾਬ ਦਾ ਤਾਂ ਪਤਾ ਨਹੀਂ, ਕਿਸੇ ਦੀ ਵੀਡੀਓ ਬਣ ਜਾਂਦੀ ਆ, ਕਿਸੇ ਦਾ ਤਲਾਕ ਹੋ ਜਾਂਦਾ, ਕਿਸੇ ਦਾ ਮੋਢਾ ਉਤਰ ਜਾਂਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਜਾਇਓ ਜੱਜ ਸਾਹਿਬ, ਤੁਸੀਂ ਕਹਿ ਕੇ ਦੇਖ ਲਓ, ਕੀ ਪਤਾ ਤੁਹਾਡੀ ਬਣ।
इसको सब कहते हैं दिल वाला, जो मुझको पसंद है, मैंने दिल उसको दे डाला डाला।
ਉਹ ਕਿਵੇਂ ਕਾਲੇ ਆ ਪੁੱਠੀ ਟਿੱਪਾਈ ਆਉਣਾ ਓਏ?
ਇਹ ਤਾਂ ਸਾਡਾ ਹੀ ਆ। ਵੇ ਪਤਾ ਵੀ ਆ, ਜਿਹਦੀ ਤੂੰ ਬੇਇੱਜ਼ਤੀ ਕਰੀ ਜਾਂਦਾ, ਇਹਦਾ ਨਾਂ ਕੀ ਆ?
ਕੁਛ ਮਰਜ਼ੀ ਹੋਵੇ, ਇਹਦਾ ਨਾ ਗੋਰਾ ਨਹੀਂ ਹੋ ਸਕਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਓਏ, ਤੈਨੂੰ ਪਤਾ ਕਾਲੇ ਰੰਗ ਦੇ ਕਿੰਨੇ ਫਾਇਦੇ ਨੇ?
ਕਿੰਨੇ?
ਮੈਂ ਦਿਨ ਵੇਲੇ ਬਲੈਕ ਬੋਰਡ ਦੇ ਕੰਮ ਆ ਸਕਦਾ ਆ, ਜਵਾਕ ਮੇਰੇ ਤੇ ਸਵਾਲ ਹੱਲ ਕਰ ਸਕਦੇ ਨੇ।
ਉਸ ਸਵਾਲਾਂ ਤੱਕ ਤਾਂ ਠੀਕ ਹੈ, ਜੇ ਕਿਸੇ ਨੇ ਮੇਰਾ ਮਿੱਤਰ ਲੈ ਕੇ ਸ਼ੁਰੂ ਕਰ ਲੈਣਾ, ਤੇਰੇ ਪਤਾ ਨਹੀਂ ਕਿੱਥੇ ਕਿੱਥੇ ਚੱਕ ਸੌ।
ਸਹੀ ਗੱਲ ਹੈ, ਸਹੀ ਗੱਲ ਹੈ। ਵੇ ਦੁਨੀਆ ਦੇ ਸਾਰੇ ਰੰਗ ਰੰਗ ਛੱਡ ਸਕਦੇ ਆ, ਪਰ ਕਾਲਾ ਰੰਗ ਆਪਣਾ ਰੰਗ ਕਦੇ ਨਹੀਂ ਛੱਡਦਾ। ਕਾਲੂ।
ਇਹਦੇ ਮਗਰ ਕੋਈ ਕੁੱਤਾ ਨਾ ਛੱਡੇ, ਰਾਹ ਜਾਂਦੀ ਕਿਹੜੀ ਰਾਹ ਨਾ ਛੱਡੇ, ਨਹਾਉਣ ਲੱਗੇ ਤਾਂ ਸਾਬਣ ਝੱਗ ਨਾ ਛੱਡੇ, ਤੂੰ ਰੰਗ ਛੱਡਣ ਦੀ ਗੱਲ ਕਰਦਾ।
ਓਏ, ਤੈਨੂੰ ਪਤਾ ਰਾਤ ਦੇ ਹਨੇਰੇ 'ਚ ਮੈਂ ਮਿਸਟਰ ਇੰਡੀਆ ਬਣ ਜਾਂਦਾ।
ਭੁੱਲ ਜਾ ਵੀਰੇ, ਹੁਣ ਨਹੀਂ ਬਣ ਸਕਦਾ। ਕਿਉਂ? ਕਿਉਂਕਿ ਦੇਸ਼ ਦੇ ਹਾਕਮ ਨੇ ਦੇਸ਼ ਦਾ ਨਾਂ ਇੰਡੀਆ ਤੋਂ ਬਦਲ ਕੇ ਭਾਰਤ ਕਰਨ ਦੀ ਸੋਚ ਲਈ। ਹੁਣ ਤੂੰ ਮਿਸਟਰ ਭਾਰਤ ਬਣਨ ਦੀ ਸੋਚ।
ਸਹੀ ਗੱਲ ਹੈ, ਸਹੀ ਗੱਲ ਹੈ। ਵੇ ਦੁਨੀਆ, ਵੇ ਕਿਉਂ ਜਵਾਕ ਦੀ ਬੇਇੱਜ਼ਤੀ ਕਰਨ ਤੇ ਲੱਗਿਆ? ਜੇ ਇਹਨੇ ਕੰਮ ਕਰਨਾ ਛੱਡ ਦੇਣਾ, ਤੂੰ ਦੁਨੀਆ ਛੱਡ ਜਾਏਗਾ।
ਉਹ ਤਾਂ ਗੱਲ ਠੀਕ ਹੈ, ਪਰ ਹੈ ਕੌਣ?
ਤੇਰਾ ਫੇਫੜਾ।
ਮੇਰਾ ਫੇਫੜਾ ਐਡਾ ਕਾਲਾ।
ਆ ਤੇਰੇ ਕਰਕੇ ਹੋਇਆ। ਤੂੰ ਸਾਰਾ ਦਿਨ ਬੀੜੀ, ਸਿਗਰਟ, ਤੰਬਾਕੂ ਗੁੜ ਗੁੜ ਕਰਕੇ ਪੀ ਜਾਂਦਾ ਤੇ ਬਾਅਦ ਚ ਚੱਲਣੀ ਤਾਂ ਮੈਨੂੰ ਪੈਂਦੀ ਆ ਨਾ।
ਸਮੋਕਿੰਗ ਦਾ ਐਡਾ ਮਾੜਾ ਅਸਰ ਆ।
Smoking is injurious to health, like Prime Minister. Thank you.
ਵੇ ਕੱਲਾ ਤੇਰੇ ਤੇ ਨਹੀਂ, ਤੇਰੀ ਆਉਣ ਵਾਲੀ ਪੀੜ੍ਹੀ ਤੇ ਵੀ ਪੈਂਦਾ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਓਏ!
ਹੁਣ ਤੂੰ ਕੌਣ ਹੈ?
ਸਤਰੀਏ।
ਚਾਚਾ, ਬੂਟ ਪਾਸ ਕਰਾਓਗੇ?
ਕਿਉਂ?
ਕਿਉਂਕਿ ਪਾਰਸ਼ਾਹੀ ਜਿੱਤਦੇ ਹੁੰਦੇ ਨੇ।
ਸਹੀ ਗੱਲ ਹੈ, ਸਹੀ ਗੱਲ ਹੈ।
ਮਾਸੀ ਕਿਰਨਾ ਨਾਤੀ ਚੱਕਦੇ ਨੀ ਜਿੰਦਰੋਂ ਸੱਪ।
ਪੰਜ ਕੁੱਟਿਆ।
ਪੰਜ
ਮੁਰ ਮੁਰ ਯਾਦ ਸਤਾਉਂਦਾ ਪੰਜਾਬ ਕਾ ਨਹਿਰ। ਵੀਰੋ ਤੇ ਭੈਣੋ, ਪੰਜਾਬ ਦਾ ਪਾਣੀ ਮੁੱਕ ਗਿਆ ਹੈ।
ਕਿਉਂ ਗੱਪ ਮਾਰਦਾ? ਅੱਧਾ ਵੀ ਆਪਦਾ ਪਾਣੀ ਡੁੱਬਿਆ ਪਿਆ ਆ, ਅੱਧਾ ਇਹਨਾਂ ਨੇ ਡੋਬਤਾ। ਹੁਣ ਤੂੰ ਕੀ ਅਜਮਾ ਓਏ?
ਗੁੱਗੂ, ਮੈਂ ਤੁਹਾਡਾ ਦਿਲ।
ਕਿਉਂ ਗੱਪ ਮਾਰਦਾ? ਮੇਰਾ ਦਿਲ ਤਾਂ ਪਹਿਲਾਂ ਹੀ ਟੁੱਟਿਆ ਹੋਇਆ।
ਆਹੋ, ਇਹਦਾ ਵੀ ਕੋਈ ਸਟੈਂਡ ਆ, ਇਹ ਤਾਂ ਰੋਜ਼ ਹੀ ਟੁੱਟਦਾ ਜੁੜਦਾ ਰਹਿੰਦਾ ਹਨਾ ਦੀਦੀ?
ਆਹੋ, ਕਦੇ ਪਿੰਕੀ ਤੇ ਆਂਦਾ, ਕਦੇ ਪਿੰਕੀ ਦੀ ਮੰਮੀ ਤੇ।
ਇੱਕ ਵਾਰ ਤਾਂ ਮੈਂ ਪਿੰਕੀ ਦੇ ਡੈਡੀ ਤੇ ਵੀ ਆਇਆ ਸੀ, ਹਨਾ ਜੀ?
I is that water coming from Himalaya. Thank you.
ਉਹ ਬੜਾ ਮਾਰਿਆ, ਜੇ ਤੇਰੀ ਇੱਕ ਅੱਧੀ ਹਰਕਤ ਮੇਰੇ ਚ ਆ ਗਈ ਨਾ, ਉਹ ਮੈਂ ਤਾਂ ਕੋਈ ਹਰਕਤ ਕਰਨ ਜੋਗਾ ਨਹੀਂ ਰਹਿਣਾ।
ਸਹੀ ਗੱਲ ਹੈ, ਸਹੀ ਗੱਲ ਹੈ।
ਜੀ, ਤੁਸੀਂ ਸਿੰਗਲ ਹੋ? I have a boyfriend.
ਮੈਂ ਜਾਣਾ ਕਿਉਂ ਮਿੰਤਾ ਕਰਾਉਣਾ?
ਉਹ ਜਾ ਆਉਣਾ, ਕਿਉਂ ਲਹੂ ਪੀਤਾ?
ਹਾਏ ਰੱਬਾ, ਮਸਾਂ ਹੀ ਸਾਹ ਆਇਆ।
ਚੱਲ ਓਏ ਥਾਣੇ।
ਆ ਜਨਾਬ, ਮਾਫ ਕਰ ਦੋ ਜੀ।
ਉਹ ਮਾਫੀ ਮਾਫੀ ਤਾਂ ਅਸੀਂ ਉਹਨੂੰ ਨਹੀਂ ਦਿੱਤੀ ਜਿਹੜਾ ਲੋਕਾਂ ਨੂੰ ਮਾਫ ਕਰਦਾ ਸੀ। ਮੈਂ ਇੱਥੋਂ ਭਾਲਦਾ ਮਾਫੀਆਂ।
ਸਹੀ ਗੱਲ ਹੈ, ਸਹੀ ਗੱਲ ਹੈ।
ਜਨਾਬ, ਹੁਣ ਕੀ ਕਰਤਾ ਇਹਨੇ?
ਤੂੰ ਚੁੱਪ ਕਰਕੇ ਬਹਿ ਜਾ ਨੀ ਕੁੜੀਏ, ਮਾਰ ਕੇ ਲਫੇੜਾ ਸੀਟ ਕਰ ਦੂੰ, ਨਾਲੇ ਆਊਗੀ ਵੀ ਤੇਰੇ ਚੱਟੀ।
ਇਹਦਾ ਜੱਟ ਮਿਲੂਗੀ।
ਸਰਕਾਰੀ ਕੰਮ ਤੇ ਕਰਪਟ ਕਰਦਾ ਫਿਰਦਾ ਮੈਨੂੰ।
ਮੈਂ ਮੂਰਖਾ, ਉੱਥੇ ਪੰਜਾਬੀ ਚ ਐਡੇ ਐਡੇ ਅੱਖਰਾਂ ਚ ਲਿਖਿਆ ਸੀ, ਪੜ੍ਹ ਲੈਂਦਾ। ਕੁੱਤੇ ਕੇ ਭੂਤ ਯਹਾਂ ਨਾ ਮੁੰਡਾ।
ਕੁੱਤਾ ਨਹੀਂ ਹੈਗਾ, ਪਿੱਠਬੁਲ ਹੈਗਾ।
ਉਹ ਪੜਿਆ ਸੀ।
ਫਿਰ ਕੀਤਾ ਕਿਆ?
ਉਹ ਤਾਂ ਕੁੱਤੇ ਕੇ ਪੁੱਤ ਨੂੰ ਕਿਹਾ, ਮੈਂ ਤਾਂ ਬੁੱਗੇ ਦਾ ਮੁੰਡਾ ਜੀ।
ਗੱਲ ਸੁਣ ਲੈ, ਬੁੱਗੇ ਦਾ ਚਾਹੇ ਚੁੰਮੀ ਦਾ, ਮਾਰ ਕੇ ਲਫੇੜਾ ਦੋਹਾਂ ਦਾ ਮੂੰਹ ਕਰ ਦੂੰ।
ਜਨਾਬ, ਮੈਨੂੰ ਫਸਾਇਆ ਗਿਆ ਜੀ। ਮੈਂ ਤਾਂ ਰੋਜ਼ ਹੀ ਉੱਥੇ ਇੱਕ ਨੰਬਰ ਕਰਦਾ, ਪਹਿਲਾਂ ਤਾਂ ਉੱਥੇ ਕੋਈ ਕੰਧ ਨਹੀਂ ਸੀ।
ਵੇ ਉਹ ਕੰਧ ਜੀ ਵੀਹ ਮੀਟਿੰਗ ਕਰਕੇ ਕਢਵਾਈ ਗਈ ਸੀ।
ਕਿਉਂ?
ਤਾਂ ਕਿ ਮੀਟਿੰਗ ਜਾਣ ਵਾਲੇ ਮੰਤਰੀਆਂ ਦੀ ਨਿਗਾਹ ਸੜਕ ਤੇ ਬਣੇ ਝੁੰਗੀਆਂ ਝੌਂਪੜੀਆਂ ਤੇ ਨਾ ਪੈ ਜਾਏ।
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਗੱਲ ਸੁਣੋ, ਗੱਲ ਚਾਹੇ ਸਹੀ ਆ ਗਲਤ, ਮਾਰ ਕੇ ਲਫੇੜਾ ਸਾਰਿਆਂ ਦਾ ਮੂੰਹ ਕਰ ਦੂੰ। ਨਾਲੇ ਇੱਕ ਗੱਲ ਹੋਰ, ਪੰਜਾਬ ਪੁਲਿਸ ਕਿਸੇ ਤੋਂ ਰਿਸ਼ਵਤ ਨਹੀਂ ਲੈਂਦੀ ਓਏ। ਜੇ ਕੋਈ ਆਪ ਤੇ ਅਲੱਗ ਗੱਲ ਹੈ।
ਤੁਸੀਂ ਨਾ ਸੁਧਰੀਆ, ਹੁਣ ਰਿਸ਼ਵਤਾਂ ਲੈਣੇ ਲੱਗ ਗਿਆ।
ਆ ਤੇਰੀ।
है कोई बदनाम है कोई।
ਉਹ ਹੁਣ ਤੂੰ ਕੌਣ ਹੈ?
ਓ ਤੇਰਾ ਦਿਮਾਗ।
ਮੇਰਾ ਦਿਮਾਗ ਇੰਨਾ ਸੁਸਤ।
ਓ ਸੁਸਤ ਤਾਂ ਹੋਣਾ ਹੀ ਆ, ਕਦੇ ਵਰਤਾ ਤਾਂ ਹੈ ਨਹੀਂ ਤੂੰ।
ਉਹ ਵਰਤ ਕੇ ਤਾਂ ਮੇਰੀ ਘਰ ਵਾਲੀ ਛੱਡ ਗਈ ਵੀਰੇ, ਉਸੇ ਦੇ ਗਮ ਚ ਬਿਨਾਂ ਚੰਦਰੀ ਦੇ। ਹੁਣ ਮੇਰੇ ਜਿਉਣ ਦਾ ਕੋਈ ਰਾਹ ਨਹੀਂ ਬਚਿਆ ਵੀਰੇ।
ਓਏ ਜਿਉਣ ਦੇ ਰਾਹ ਤਾਂ ਹੋਰ ਵੀ ਬਹੁਤ ਨੇ ਬਾਈ, ਜੇ ਤੂੰ ਮੈਨੂੰ ਵਰਤ ਕੇ ਦੇਖ ਲੈ।
ਮਤਲਬ?
ਮਤਲਬ ਇਹ ਕਿ ਨਸ਼ਿਆਂ ਦੇ ਦਲਦਲ ਚੋਂ ਨਿਕਲ ਮੇਰੇ ਭਰਾ, ਹਲੇ ਜ਼ਿੰਦਗੀ ਬਾਕੀ ਹੈ।
ਹਾਰ ਮੰਨ ਕੇ ਖੁਦ ਨੂੰ ਖਤਮ ਕਰਨ ਦੀ ਥਾਂ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਵੀਰਾ,
ਕਿਉਂਕਿ ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ
ਜੋ ਆਪਣੀ ਮਦਦ ਆਪ ਕਰਦੇ ਨੇ।
ਹੁੰਦਾ ਜੇ ਦਿਮਾਗ ਦਿਲ ਦਾ, ਕਿਉਂ ਹੁੰਦਾ ਬੁਰਾ ਹਾਲ ਦਿਲ ਦਾ? ਹੁੰਦਾ ਜੇ ਦਿਮਾਗ ਦਿਲ ਦਾ,
ਤੁਸੀਂ ਨਾ ਸੁਧਰਿਆ।
ਕਿਉਂ ਹੁੰਦਾ ਬੁਰਾ ਹਾਲ ਦਿਲ, ਬੁਰਾ ਹਾਲ ਦਿਲ ਦਾ? ਸਾਲਾ ਟੁੱਟਦਾ ਹੀ ਨਾ, ਕਦੇ ਲੁੱਟਦਾ ਹੀ ਨਾ। ਸਾਲਾ ਟੁੱਟਦਾ ਹੀ ਨਾ, ਕਦੇ ਲੁੱਟਦਾ ਹੀ ਨਾ। ਕਿਸੇ ਤੇ ਕਦੇ ਆਉਂਦਾ ਹੀ ਨਾ, ਕਿਸੇ ਨੂੰ ਕਦੇ ਚਾਹੁੰਦਾ।